ਕੋਠੇ ਤੇ ਬਨੇਰੇ ਬੋਲੇ ਕਾਂ ਜੀ, ਅੱਜ ਪਹਾੜਾਂ ਵਾਲੇ ਨੇ ਆਉਣਾ। ਤੇਲ ਚੋ ਕੇ ਨੇ ਗਾਇਓ ਮੇਰੀ ਮਾਂ ਜੀ, ਅੱਜ ਪਹਾੜਾਂ ਵਾਲੇ ਨੇ ਆਉਣਾ। ਪਾਣੀ ਵਿੱਚ ਤਰ ਬਗਤੇ, ਜਿੰਨੀ ਰਾਹੀਂ ਬਾਬੇ ਨੇ ਆਉਣਾ, ਉਹਨਾਂ ਰਾਹਾਂ ਤੋਂ ਜਾਵਾਂ ਸਦਕੇ, ਕਿ ਜਿੰਨੀ ਰਾਹੀਂ ਬਾਬੇ ਨੇ ਆਉਣਾ। ਪਾਣੀ ਵਿੱਚ ਤਰ ਬਗਤੇ, ਜਿੰਨੀ ਰਾਹੀਂ ਬਾਬੇ ਨੇ ਆਉਣਾ, ਉਹਨਾਂ ਰਾਹਾਂ ਤੋਂ ਜਾਵਾਂ ਸਦਕੇ, ਜਿੰਨੀ ਰਾਹੀਂ ਸੋਢੀ ਨੇ ਆਉਣਾ। ਸਾਡੀ ਇੱਕ ਮਜਬੂਰੀ ਆ, ਪਾਣੀ ਦਿਆ ਸੋਹਣਿਆ ਵੀਰਾ, ਤੈਨੂੰ ਤੱਕਣਾ ਜ਼ਰੂਰੀ ਆ, ਪਾਣੀ ਦਿਆ ਸੋਹਣਿਆ ਵੀਰਾ। ਸੋਹਣੇ ਫੁੱਲਾਂ ਵੇ ਗੁਲਾਬ ਦਿਆ, ਤੇ ਕਿੱਥੇ ਤੈਨੂੰ ਸਾਂਭ ਕੇ ਰੱਖਾਂ, ਸੋਢੀ ਸਾਹਿਬ ਜੀ ਦੇ ਬਾਗ ਦਿਆ, ਤੇ ਕਿੱਥੇ ਤੈਨੂੰ ਸਾਂਭ ਕੇ ਰੱਖਾਂ, ਮੇਰੇ ਬਾਬਾ ਜੀ ਦੇ ਬਾਗ ਦਿਆ, ਕਿੱਥੇ ਤੈਨੂੰ ਸਾਂਭ ਕੇ ਰੱਖਾਂ। ਖਰਬੂਜਾ ਓ ਵੱਲ ਵੱਲ ਤੇ, ਤੁਸੀਂ ਭਾਵੇਂ ਯਾਦ ਨਾ ਕਰੋ, ਅਸੀਂ ਕਰਦੇ ਆਂ ਗੱਲ ਗੱਲ ਤੇ, ਕਿ ਤੁਸੀਂ ਭਾਵੇਂ ਯਾਦ ਨਾ ਕਰੋ। ਸਾਗ ਚੁੱਲ੍ਹੇ ਤੇ ਖਰਾਬ ਹੋ ਗਿਆ, ਛੇਤੀ ਆ ਜਾ ਪਹਾੜਾਂ ਵਾਲਿਆ, ਸਾਨੂੰ ਘਰੋਂ ਵੀ ਜਵਾਬ ਹੋ ਗਿਆ, ਕਿ ਛੇਤੀ ਆ ਜਾ ਪਹਾੜਾਂ ਵਾਲਿਆ।